ਜ਼ਿੰਦਗੀ ਦੇ ਵਿੱਚ ਦੋ ਹੀ ਚੀਜ਼ਾਂ ਨਹੀਂ ਆਉਂਦੀਆਂ ਖੁੱਲ੍ਹ ਕੇ ਬੰਦੇ ਨੂੰ, ਨਾ ਪਸੀਨਾ ਤੇ ਦੂਜਾ ਹਾਸਾ। ਜੇ ਦੋਨੇ ਖੁੱਲ੍ਹ ਕੇ ਆ ਜਾਣ ਤਾਂ ਬੰਦਾ ਤੰਦਰੁਸਤ ਤੰਦਰੁਸਤ ਰਹਿੰਦਾ। ਦੋਨਾਂ ਮੁੰਡਿਆਂ ਨੇ ਕਮਾਲ ਕੀਤੀ, ਜੱਸੀ ਤੇ ਜੱਗੇ ਨੇ, ਮਤਲਬ ਜਗਜੀਤ ਸੰਧੂ ਨੇ, ਬਹੁਤ ਹੀ ਬਹੁਤ ਹੀ ਪਿਆਰੇ।
ਤਾਂ ਕਰਮਜੀਤ ਅਨਮੋਲ ਨੇ। ਅਨਮੋਲ ਸਾਹਿਬ, ਅੱਜ ਦੀ ਦੌਰ ਦੇ ਵਿੱਚ ਕਿੰਨਾ ਮੁਸ਼ਕਲ ਹੁੰਦਾ ਹੈ ਚਿਹਰਿਆਂ ਤੇ ਹੱਸੀ ਲੈ ਕੇ ਆਉਣਾ?
ਬਿਲਕੁਲ ਜੀ, ਅੱਜ ਦੀ ਜ਼ਿੰਦਗੀ ਦੇ ਵਿੱਚ ਦੋ ਹੀ ਚੀਜ਼ਾਂ ਨਹੀਂ ਆਉਂਦੀਆਂ ਖੁੱਲ੍ਹ ਕੇ ਬੰਦੇ ਨੂੰ, ਨਾ ਪਸੀਨਾ ਤੇ ਦੂਜਾ ਹਾਸਾ। ਜੇ ਦੋਨੇ ਖੁੱਲ੍ਹ ਕੇ ਆ ਜਾਣ ਤਾਂ ਬੰਦਾ ਤੰਦਰੁਸਤ ਤੰਦਰੁਸਤ ਰਹਿੰਦਾ, ਤੇ ਅੱਜ ਖੁੱਲ੍ਹ ਕੇ ਹੱਸੇ ਆ ਸਾਰੇ।
ਅੱਛਾ, ਕਿੰਨੀ ਫਿਲਮ ਨੂੰ ਕਿਵੇਂ ਦੇਖਿਆ, ਕਿੰਨੀ ਚੰਗੀ ਲੱਗੀ?
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ।
ਔਰ ਜੱਸੀ ਔਰ ਔਰਤਾਂ ਦਾ ਰੋਲ?
ਕਮਾਲ ਦਾ, ਦੋਨਾਂ ਮੁੰਡਿਆਂ ਨੇ ਕਮਾਲ ਕੀਤੀ, ਜੱਸੀ ਤੇ ਜੱਗੇ ਨੇ, ਮਤਲਬ ਜਗਜੀਤ ਸੰਧੂ ਨੇ, ਬਹੁਤ ਹੀ ਬਹੁਤ ਹੀ ਪਿਆਰੇ।
ਹੱਸਣਾ ਬਹੁਤ ਜ਼ਰੂਰੀ ਅੱਜ ਦੀ ਤੇ।
ਬਿਲਕੁਲ ਬਿਲਕੁਲ ਜ਼ਰੂਰੀ ਹੈ ਜੀ। ਆ ਖਿੱਚ ਲਓ ਪੁੱਤਰ, ਬਹੁਤ ਹੀ ਵਧੀਆ ਲੱਗੇ ਜੀ।
ਠੀਕ ਹੈ।
ਜ਼ਿੰਦਗੀ ਦੇ ਵਿੱਚ ਦੋ ਹੀ ਚੀਜ਼ਾਂ ਨਹੀਂ ਆਉਂਦੀਆਂ ਖੁੱਲ੍ਹ ਕੇ ਬੰਦੇ ਨੂੰ, ਨਾ ਪਸੀਨਾ ਤੇ ਦੂਜਾ ਹਾਸਾ। ਜੇ ਦੋਨੇ ਖੁੱਲ੍ਹ ਕੇ ਆ ਜਾਣ ਤਾਂ ਬੰਦਾ ਤੰਦਰੁਸਤ ਤੰਦਰੁਸਤ ਰਹਿੰਦਾ। ਦੋਨਾਂ ਮੁੰਡਿਆਂ ਨੇ ਕਮਾਲ ਕੀਤੀ, ਜੱਸੀ ਤੇ ਜੱਗੇ ਨੇ, ਮਤਲਬ ਜਗਜੀਤ ਸੰਧੂ ਨੇ, ਬਹੁਤ ਹੀ ਬਹੁਤ ਹੀ ਪਿਆਰੇ।
ਤਾਂ ਕਰਮਜੀਤ ਅਨਮੋਲ ਨੇ। ਅਨਮੋਲ ਸਾਹਿਬ, ਅੱਜ ਦੀ ਦੌਰ ਦੇ ਵਿੱਚ ਕਿੰਨਾ ਮੁਸ਼ਕਲ ਹੁੰਦਾ ਹੈ ਚਿਹਰਿਆਂ ਤੇ ਹੱਸੀ ਲੈ ਕੇ ਆਉਣਾ?
ਬਿਲਕੁਲ ਜੀ, ਅੱਜ ਦੀ ਜ਼ਿੰਦਗੀ ਦੇ ਵਿੱਚ ਦੋ ਹੀ ਚੀਜ਼ਾਂ ਨਹੀਂ ਆਉਂਦੀਆਂ ਖੁੱਲ੍ਹ ਕੇ ਬੰਦੇ ਨੂੰ, ਨਾ ਪਸੀਨਾ ਤੇ ਦੂਜਾ ਹਾਸਾ। ਜੇ ਦੋਨੇ ਖੁੱਲ੍ਹ ਕੇ ਆ ਜਾਣ ਤਾਂ ਬੰਦਾ ਤੰਦਰੁਸਤ ਤੰਦਰੁਸਤ ਰਹਿੰਦਾ, ਤੇ ਅੱਜ ਖੁੱਲ੍ਹ ਕੇ ਹੱਸੇ ਆ ਸਾਰੇ।
ਅੱਛਾ, ਕਿੰਨੀ ਫਿਲਮ ਨੂੰ ਕਿਵੇਂ ਦੇਖਿਆ, ਕਿੰਨੀ ਚੰਗੀ ਲੱਗੀ?
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ।
ਔਰ ਜੱਸੀ ਔਰ ਔਰਤਾਂ ਦਾ ਰੋਲ?
ਕਮਾਲ ਦਾ, ਦੋਨਾਂ ਮੁੰਡਿਆਂ ਨੇ ਕਮਾਲ ਕੀਤੀ, ਜੱਸੀ ਤੇ ਜੱਗੇ ਨੇ, ਮਤਲਬ ਜਗਜੀਤ ਸੰਧੂ ਨੇ, ਬਹੁਤ ਹੀ ਬਹੁਤ ਹੀ ਪਿਆਰੇ।
ਹੱਸਣਾ ਬਹੁਤ ਜ਼ਰੂਰੀ ਅੱਜ ਦੀ ਤੇ।
ਬਿਲਕੁਲ ਬਿਲਕੁਲ ਜ਼ਰੂਰੀ ਹੈ ਜੀ। ਆ ਖਿੱਚ ਲਓ ਪੁੱਤਰ, ਬਹੁਤ ਹੀ ਵਧੀਆ ਲੱਗੇ ਜੀ।
ਠੀਕ ਹੈ।
ਜ਼ਿੰਦਗੀ ਦੇ ਵਿੱਚ ਦੋ ਹੀ ਚੀਜ਼ਾਂ ਨਹੀਂ ਆਉਂਦੀਆਂ ਖੁੱਲ੍ਹ ਕੇ ਬੰਦੇ ਨੂੰ, ਨਾ ਪਸੀਨਾ ਤੇ ਦੂਜਾ ਹਾਸਾ। ਜੇ ਦੋਨੇ ਖੁੱਲ੍ਹ ਕੇ ਆ ਜਾਣ ਤਾਂ ਬੰਦਾ ਤੰਦਰੁਸਤ ਤੰਦਰੁਸਤ ਰਹਿੰਦਾ। ਦੋਨਾਂ ਮੁੰਡਿਆਂ ਨੇ ਕਮਾਲ ਕੀਤੀ, ਜੱਸੀ ਤੇ ਜੱਗੇ ਨੇ, ਮਤਲਬ ਜਗਜੀਤ ਸੰਧੂ ਨੇ, ਬਹੁਤ ਹੀ ਬਹੁਤ ਹੀ ਪਿਆਰੇ।
ਤਾਂ ਕਰਮਜੀਤ ਅਨਮੋਲ ਨੇ। ਅਨਮੋਲ ਸਾਹਿਬ, ਅੱਜ ਦੀ ਦੌਰ ਦੇ ਵਿੱਚ ਕਿੰਨਾ ਮੁਸ਼ਕਲ ਹੁੰਦਾ ਹੈ ਚਿਹਰਿਆਂ ਤੇ ਹੱਸੀ ਲੈ ਕੇ ਆਉਣਾ?
ਬਿਲਕੁਲ ਜੀ, ਅੱਜ ਦੀ ਜ਼ਿੰਦਗੀ ਦੇ ਵਿੱਚ ਦੋ ਹੀ ਚੀਜ਼ਾਂ ਨਹੀਂ ਆਉਂਦੀਆਂ ਖੁੱਲ੍ਹ ਕੇ ਬੰਦੇ ਨੂੰ, ਨਾ ਪਸੀਨਾ ਤੇ ਦੂਜਾ ਹਾਸਾ। ਜੇ ਦੋਨੇ ਖੁੱਲ੍ਹ ਕੇ ਆ ਜਾਣ ਤਾਂ ਬੰਦਾ ਤੰਦਰੁਸਤ ਤੰਦਰੁਸਤ ਰਹਿੰਦਾ, ਤੇ ਅੱਜ ਖੁੱਲ੍ਹ ਕੇ ਹੱਸੇ ਆ ਸਾਰੇ।
ਅੱਛਾ, ਕਿੰਨੀ ਫਿਲਮ ਨੂੰ ਕਿਵੇਂ ਦੇਖਿਆ, ਕਿੰਨੀ ਚੰਗੀ ਲੱਗੀ?
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ।
ਔਰ ਜੱਸੀ ਔਰ ਔਰਤਾਂ ਦਾ ਰੋਲ?
ਕਮਾਲ ਦਾ, ਦੋਨਾਂ ਮੁੰਡਿਆਂ ਨੇ ਕਮਾਲ ਕੀਤੀ, ਜੱਸੀ ਤੇ ਜੱਗੇ ਨੇ, ਮਤਲਬ ਜਗਜੀਤ ਸੰਧੂ ਨੇ, ਬਹੁਤ ਹੀ ਬਹੁਤ ਹੀ ਪਿਆਰੇ।
ਹੱਸਣਾ ਬਹੁਤ ਜ਼ਰੂਰੀ ਅੱਜ ਦੀ ਤੇ।
ਬਿਲਕੁਲ ਬਿਲਕੁਲ ਜ਼ਰੂਰੀ ਹੈ ਜੀ। ਆ ਖਿੱਚ ਲਓ ਪੁੱਤਰ, ਬਹੁਤ ਹੀ ਵਧੀਆ ਲੱਗੇ ਜੀ।
ਠੀਕ ਹੈ।
ਜ਼ਿੰਦਗੀ ਦੇ ਵਿੱਚ ਦੋ ਹੀ ਚੀਜ਼ਾਂ ਨਹੀਂ ਆਉਂਦੀਆਂ ਖੁੱਲ੍ਹ ਕੇ ਬੰਦੇ ਨੂੰ, ਨਾ ਪਸੀਨਾ ਤੇ ਦੂਜਾ ਹਾਸਾ। ਜੇ ਦੋਨੇ ਖੁੱਲ੍ਹ ਕੇ ਆ ਜਾਣ ਤਾਂ ਬੰਦਾ ਤੰਦਰੁਸਤ ਤੰਦਰੁਸਤ ਰਹਿੰਦਾ। ਦੋਨਾਂ ਮੁੰਡਿਆਂ ਨੇ ਕਮਾਲ ਕੀਤੀ, ਜੱਸੀ ਤੇ ਜੱਗੇ ਨੇ, ਮਤਲਬ ਜਗਜੀਤ ਸੰਧੂ ਨੇ, ਬਹੁਤ ਹੀ ਬਹੁਤ ਹੀ ਪਿਆਰੇ।
ਤਾਂ ਕਰਮਜੀਤ ਅਨਮੋਲ ਨੇ। ਅਨਮੋਲ ਸਾਹਿਬ, ਅੱਜ ਦੀ ਦੌਰ ਦੇ ਵਿੱਚ ਕਿੰਨਾ ਮੁਸ਼ਕਲ ਹੁੰਦਾ ਹੈ ਚਿਹਰਿਆਂ ਤੇ ਹੱਸੀ ਲੈ ਕੇ ਆਉਣਾ?
ਬਿਲਕੁਲ ਜੀ, ਅੱਜ ਦੀ ਜ਼ਿੰਦਗੀ ਦੇ ਵਿੱਚ ਦੋ ਹੀ ਚੀਜ਼ਾਂ ਨਹੀਂ ਆਉਂਦੀਆਂ ਖੁੱਲ੍ਹ ਕੇ ਬੰਦੇ ਨੂੰ, ਨਾ ਪਸੀਨਾ ਤੇ ਦੂਜਾ ਹਾਸਾ। ਜੇ ਦੋਨੇ ਖੁੱਲ੍ਹ ਕੇ ਆ ਜਾਣ ਤਾਂ ਬੰਦਾ ਤੰਦਰੁਸਤ ਤੰਦਰੁਸਤ ਰਹਿੰਦਾ, ਤੇ ਅੱਜ ਖੁੱਲ੍ਹ ਕੇ ਹੱਸੇ ਆ ਸਾਰੇ।
ਅੱਛਾ, ਕਿੰਨੀ ਫਿਲਮ ਨੂੰ ਕਿਵੇਂ ਦੇਖਿਆ, ਕਿੰਨੀ ਚੰਗੀ ਲੱਗੀ?
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ।
ਔਰ ਜੱਸੀ ਔਰ ਔਰਤਾਂ ਦਾ ਰੋਲ?
ਕਮਾਲ ਦਾ, ਦੋਨਾਂ ਮੁੰਡਿਆਂ ਨੇ ਕਮਾਲ ਕੀਤੀ, ਜੱਸੀ ਤੇ ਜੱਗੇ ਨੇ, ਮਤਲਬ ਜਗਜੀਤ ਸੰਧੂ ਨੇ, ਬਹੁਤ ਹੀ ਬਹੁਤ ਹੀ ਪਿਆਰੇ।
ਹੱਸਣਾ ਬਹੁਤ ਜ਼ਰੂਰੀ ਅੱਜ ਦੀ ਤੇ।
ਬਿਲਕੁਲ ਬਿਲਕੁਲ ਜ਼ਰੂਰੀ ਹੈ ਜੀ।
ਆਹ ਖਿੱਚ ਲਓ ਪੁੱਤਰ, ਬਹੁਤ ਹੀ ਵਧੀਆ ਲੱਗੇ ਜੀ।
ਠੀਕ ਹੈ। ਕਰਮਜੀਤ ਅਨਮੋਲ ਜਿਹੜੇ ਨੇ ਖਾਸ ਤੌਰ ਤੇ Mr and Mrs 420 film ਲੈ ਕੇ ਕਹਿੰਦੇ ਵੀ ਅੱਜ ਦੀ ਜ਼ਿੰਦਗੀ ਦੇ ਵਿੱਚ ਹਾਸੀ ਤੇ ਹੱਸਣਾ ਤੇ ਪਸੀਨਾ ਆਉਂਦਾ ਨਹੀਂ ਹੈਗਾ, ਤਾਂ ਹੱਸਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਕੈਮਰਾ ਪਰਸਨ ਨਿਤਿਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।